ਜੈਤਸਰੀ ਮਹੱਲਾ ਨਾਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭੂਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਓ ਲਾਲਚ ਲਗ, ਤੇਹ ਤੇਹ ਆਪ ਬੰਧਾਇਓ। ਭੂਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਓ ਲਾਲਚ ਲਗ, ਤੇਹ ਤੇਹ ਆਪ ਬੰਧਾਇਓ। ਰਹਾਉ। ਸਮਝ ਨਾ ਪਰੀ ਬਿਖੈ ਰਸ ਰਚਿਓ, ਜਸ ਹਰ ਕੋ ਬਿਸਰਾਇਓ। ਸੰਗ ਸੁਆਮੀ ਸੋ ਜਾਣਿਓ ਨਾਹਿਨ, ਬਨ ਖੋਜਨ ਕਉ ਧਾਇਓ। ਰਤਨ ਰਾਮ ਕਟ ਹੀ ਕੇ ਭੀਤਰ, ਤਾ ਕੋ ਗਿਆਨ ਨਾ ਪਾਇਓ। ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਰਤਨ ਰਾਮ ਕਟ ਹੀ ਕੇ ਭੀਤਰ, ਤਾ ਕੋ ਗਿਆਨ ਨ ਪਾਇਓ। ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੀਨ ਦਿਆਲ ਦੀਨ ਬੰਧੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੀ ਮੁਕੱਦਸ ਹਜ਼ੂਰੀ ਅੰਦਰ ਸੁਬਾਇਮ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਬੜੇ ਪਿਆਰ ਸਤਿਕਾਰ ਨਾਲ ਗੁਰੂ ਚਰਨਾਂ ਵਿੱਚ ਬਿਰਾਜਮਾਨ ਹੋ। ਸਤਿਗੁਰਾਂ ਦੇ ਸੁੰਦਰ ਦਰਸ਼ਨ ਹੋ ਰਹੇ ਨੇ। ਅਸੀਂ ਪਵਿੱਤਰ ਬਚਨ ਪੜ੍ਹਿਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਰਾਗ ਜੈਤਸਰੀ ਦੇ ਅੰਦਰ। ਇਸ ਅੰਮ੍ਰਿਤ ਬਚਨ ਨੂੰ ਆਪਾਂ ਵਿਚਾਰਨਾ। ਸੋ ਆਓ ਜਿਤਨੇ ਵੀ ਆਪ ਜੀ ਗੁਰਮੁਖ ਪਿਆਰੇ ਜੁੜੇ ਹੋ, ਕੁਝ ਕਹਿਣ ਸੁਣਨ ਤੋਂ ਪਹਿਲਾਂ ਫਤਿਹ ਦੀ ਪਾਇਓ ਸਾਂਝ ਤੇ ਪਿਆਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਵੇਂ ਨਾਨਕ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਦੇ ਆ। ਜੈਤਸਰੀ ਮਹੱਲਾ ਨਾਵਾਂ। ਜੈ ਸ੍ਰੀ ਰਾਗ ਦੇ ਅੰਦਰ ਸਤਿਗੁਰਾਂ ਦਾ ਇਹ ਪਾਵਨ ਬਚਨ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੰਗਲ ਕਰਦੇ ਆ ਉਸ ਵਾਹਿਗੁਰੂ ਜੀ ਦਾ ਜੋ ਪਰਮਾਤਮਾ ਇੱਕ ਹੈ, ਸਾਰਿਆਂ ਵਿੱਚ ਰਮਿਆ ਹੋਇਆ ਹੈ, ਸਾਰੀ ਖੇਡ ਉਹ ਕਰਤਾ ਆਪ ਪਿਆ ਖੇਡਦਾ। ਕੋਈ ਐਸੀ ਇਸ ਸ੍ਰਿਸ਼ਟੀ ਵਿੱਚ ਰੰਚਕ ਮਾਤਰ ਵੀ ਥਾਂ ਨਹੀਂ ਹੈ ਜਿੱਥੇ ਉਸ ਪਰਮਾਤਮਾ ਦਾ ਵਾਸਾ ਨਾ ਹੋਵੇ। ਉਹ ਸਾਰੀਆਂ ਥਾਵਾਂ ਤੇ ਵਸਿਆ ਹੋਇਆ ਹੈ। ਹਰ ਇੱਕ ਜੀਵ ਅੰਦਰ ਉਹਨੇ ਆਪਣਾ ਆਪਾ ਟਿਕਾਇਆ ਹੋਇਆ ਹੈ। ਉਸ ਪਰਮਾਤਮਾ ਦੀ ਕੋਈ ਹੱਦਬੰਦੀ ਨਹੀਂ ਹੈ, ਉਹ ਲਿਮਟਿਡ ਨਹੀਂ ਹੈ, ਉਹਦੀ ਕੋਈ ਲਿਮਟ ਨਹੀਂ ਹੈ ਵੀ ਇੱਥੋਂ ਤੱਕ ਹੈ ਜਾਂ ਕਿ ਉਹਦੀ ਸੀਮਾ ਤੈਅ ਕੀਤੀ ਗਈ ਹੈ। ਨਹੀਂ, ਉਹ ਸਰਬ ਵਿਆਪਕ ਹੈ। ਤੇ ਐਸੇ ਪਰਮਾਤਮਾ ਨੂੰ ਜੇ ਪਾਉਣਾ ਹੋਵੇ ਫਿਰ ਸਤਿਗੁਰ ਪ੍ਰਸਾਦ ਭਾਵ ਸਤਿਗੁਰੂ ਜੀ ਦੀ ਕਿਰਪਾ ਚਾਹੀਦੀ ਹੈ। ਫਿਰ ਮਹਾਰਾਜ ਕਹਿੰਦੇ ਆ, ਭੁਲਿਓ ਮਨ ਮਾਇਆ ਉਰਝਾਇਓ। ਜਿਹੜਾ ਬੰਦੇ ਦਾ ਮਨ ਹੈ, ਇਹ ਇੰਨਾ ਕੁ ਭੁੱਲਿਆ ਹੋਇਆ, ਭਟਕਿਆ ਹੋਇਆ ਹੈ, ਇਹ ਰੱਬ ਦੀ ਥਾਂ ਤੇ ਮਾਇਆ ਵਿੱਚ ਹੀ ਰੁੱਝਿਆ ਫਿਰਦਾ ਹੈ। ਚਾਹੀਦਾ ਤੇ ਇਹਨੂੰ ਇਹ ਸੀ ਕਿ ਉਸ ਪਰਮਾਤਮਾ ਦੇ ਨਾਮ ਜਪਣ ਵਿੱਚ ਰੁੱਝਿਆ ਰਹਿੰਦਾ, ਇਹਨੂੰ ਕੋਈ ਹੋਰ ਖਿਆਲ ਹੀ ਨਾ ਆਉਂਦਾ। ਪਰਮਾਤਮਾ ਦੀ ਯਾਦ ਦੇ ਖਿਆਲ ਚੋਂ ਇਹਨੇ ਨਿਕਲਣਾ ਹੀ ਨਹੀਂ ਸੀ, ਪਰ ਕੰਮ ਉਲਟਾ ਹੋ ਗਿਆ। ਭੁੱਲ ਭੁਲੇਖੇ ਨਾਲ ਜਿਸ ਰਸਤੇ ਤੇ ਜਾਣਾ ਸੀ ਉਸ ਰਸਤੇ ਨੂੰ ਛੱਡ ਕੇ ਦੂਜੇ ਰਾਹ ਤੇ ਪੈ ਗਏ। ਹੁਣ ਦਿਨ ਬ ਦਿਨ, ਰਾਤ, ਹਰ ਪਲ, ਹਰ ਘੜੀ, ਹਰ ਖਿੰਨ ਬਸ ਮਾਇਆ ਵਿੱਚ ਹੀ ਉਲਝਿਆ ਰਹਿੰਦਾ, ਮਾਇਆ ਵਿੱਚ ਹੀ ਰੁੱਝਿਆ ਰਹਿੰਦਾ। ਸਭ ਕੁਝ ਮਾਇਆ ਵਿੱਚ ਹੀ ਹੈ। ਆ ਜਿੰਨੇ ਵਿਸ਼ੇ ਵਿਕਾਰ, ਜਿੰਨੇ ਮਾੜੇ ਕਰਮ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦ્વੈਖ, ਨਿੰਦਾ, ਚੁਗਲੀ, ਸਭ ਮਾਇਆ ਹੈ। ਆ ਸੰਸਾਰ ਦੇ ਪਦਾਰਥਾਂ ਵਿੱਚ ਰੁੱਝਿਆ ਫਿਰਦਾ, ਸਭ ਮਾਇਆ। ਮਹਾਰਾਜ ਕਹਿਣ ਲੱਗੇ ਇੰਨਾ ਕੁ ਰੁੱਝ ਗਿਆ, ਇਹਨੂੰ ਕੋਈ ਆਵਾਜ਼ ਵੀ ਮਾਰਦਾ ਤੇ ਉਹਦਾ ਧਿਆਨ ਨਹੀਂ ਦਿੰਦਾ। ਜਦੋਂ ਕੋਈ ਬੰਦਾ ਕਿਸੇ ਕੰਮ ਵਿੱਚ ਰੁੱਝ ਜਾਏ ਨਾ, ਅਸੀਂ ਹੀ ਆਪ ਹੀ ਰੋਜ਼ਮਰਾ ਦੀ ਜ਼ਿੰਦਗੀ ਵਿੱਚ ਕਈ ਵਾਰ ਦੇਖਦੇ ਹਾਂ ਕੋਈ ਸ਼ਖਸ ਸਾਡੇ ਜਾਣ ਪਹਿਚਾਣ ਵੀ, ਸਾਡਾ ਕੋਈ ਮਿੱਤਰ ਸੱਜਣ ਜਾਂ ਕੋਈ ਸਾਡਾ ਰਿਸ਼ਤੇਦਾਰ ਉਸ ਕਿਸੇ ਕੰਮ ਵਿੱਚ ਲੱਗਾ ਹੋਵੇ ਤੇ ਦੂਰ ਖੜਾ ਬੰਦਾ ਉਹਨੂੰ ਆਵਾਜ਼ ਮਾਰਦਾ ਹੈ, ਉਹਨੂੰ ਆਵਾਜ਼ ਮਾਰਦਾ, ਉਹ ਆਵਾਜ਼ ਸੁਣਦਾ ਨਹੀਂ। ਦੋ ਤਿੰਨ ਆਵਾਜ਼ਾਂ ਹੋਰ ਮਾਰਦਾ, ਉਹ ਤਾਂ ਵੀ ਨਹੀਂ ਸੁਣਦਾ, ਉਹ ਆਪਣੇ ਕੰਮ ਹੀ ਲੱਗਾ ਰਹਿੰਦਾ। ਤੇ ਜਦੋਂ ਤਿੰਨ ਚਾਰ ਆਵਾਜ਼ਾਂ ਮਾਰਦਾ, ਉੱਚੀ ਆਵਾਜ਼ ਮਾਰਦਾ, ਪਰ ਉਹ ਉਸੇ ਤਰ੍ਹਾਂ ਕੰਮ ਵਿੱਚ ਮਸਤ ਹੈ। ਫਿਰ ਤੀਸਰਾ ਬੰਦਾ ਜਿਹੜਾ ਕੋਲ ਖੜਾ ਹੁੰਦਾ, ਉਹ ਆਖਦਾ ਉਹ ਆਖਦਾ ਭਾਵੇਂ ਜਿੰਨੀ ਮਰਜ਼ੀ ਉੱਚੀ ਆਵਾਜ਼ਾਂ ਮਾਰੀ ਚੱਲ, ਇਹ ਹੁਣ ਆਪਣੇ ਕੰਮ ਵਿੱਚ ਰੁੱਝਿਆ ਫਿਰਦਾ, ਇਹਨੇ ਉਹ ਤੇਰੇ ਵੱਲ ਧਿਆਨ ਨਹੀਂ ਦੇਣਾ, ਕੰਮ 'ਚ ਰੁੱਝਿਆ ਹੈ। ਹੁਣ ਜੇ ਕੰਮ ਵਿੱਚ ਨਾ ਰੁੱਝਿਆ ਹੁੰਦਾ ਫਿਰ ਤੇਰੀ ਆਵਾਜ਼ ਇਹਦੇ ਕੰਨਾਂ ਵਿੱਚ ਪੈ ਜਾਣੀ ਸੀ। ਹੁਣ ਇਹਦਾ ਸਾਰਾ ਧਿਆਨ ਇਸੇ ਕੰਮ ਵਿੱਚ ਲੱਗਾ ਹੋਇਆ ਹੈ, ਇਹ ਇਸ ਕੰਮ ਵਿੱਚ ਰੁੱਝ ਗਿਆ ਹੈ। ਬੰਦਾ ਜਦੋਂ ਮਾਇਆ ਵਿੱਚ ਰੁੱਝ ਜਾਂਦਾ, ਮਹਾਰਾਜ ਕਹਿੰਦੇ ਉਰਝਾਇਓ, ਤੇਰਾ ਹਿਰਦਾ, ਤੇਰਾ ਮਨ, ਤੂੰ ਇਸ ਮਾਇਆ ਵਿੱਚ ਇੰਨਾ ਕੁ ਰੁੱਝ ਗਿਆ, ਮਸਤ ਹੋ ਗਿਆ, ਲੀਨ ਹੋ ਗਿਆ, ਤੈਨੂੰ ਗੁਰੂ ਆਵਾਜ਼ਾਂ ਮਾਰੀ ਜਾਂਦਾ ਹੈ, ਤੈਨੂੰ ਗੁਰੂ ਆਵਾਜ਼ ਮਾਰ ਕੇ ਇਸ ਕੰਮ ਤੋਂ ਹਟਾਉਣਾ ਚਾਹੁੰਦਾ, ਜਗਾਉਣਾ ਚਾਹੁੰਦਾ, ਪਰ ਤੇਰੇ ਕੰਨੀ ਜੂੰ ਨਹੀਂ ਸਰਕਦੀ, ਕਿਉਂਕਿ ਤੂੰ ਰੁੱਝਿਆ ਫਿਰਦਾ। ਜਦੋਂ ਮਨ ਮਾਇਆ ਵਿੱਚ ਰੁੱਝ ਜਾਏ ਨਾ ਜੀ, ਫਿਰ ਬੰਦੇ ਨੂੰ ਆਪਣਾ ਸੱਜਾ ਖੱਬਾ ਆਲਾ ਦੁਆਲਾ ਨਹੀਂ ਦਿਸਦਾ। ਉਹਨੂੰ ਫਿਰ ਇੰਜ ਲੱਗਦਾ ਬਸ ਜਿੱਥੇ ਮੈਂ ਹਾਂ ਨਾ ਹੁਣ ਸਭ ਕੁਝ ਆਹੀ ਆਹੀ ਮੇਰੀ ਦੁਨੀਆ ਹੈ। ਜਿਹੜਾ ਬੰਦਾ ਮਨਮੁਖ ਹੈ ਨਾ, ਵਿਕਾਰੀ ਬੰਦਾ ਹੋਏਗਾ ਨਾ ਜੀ ਜਿਹੜਾ, ਉਹਨੂੰ ਇੰਜ ਹੀ ਲੱਗਦਾ ਵੀ ਜਿਹੜੇ ਆ ਦੂਜੇ ਬੰਦੇ ਜ਼ਿੰਦਗੀ ਜੀ ਰਹੇ ਆ ਨਾ, ਉੱਤੇ ਕੱਖ ਤਾਂ ਨਹੀਂ ਪਤਾ, ਅਸਲੀ ਜ਼ਿੰਦਗੀ ਤੇ ਮੈਂ ਜੀ ਰਿਹਾ। ਉਹਨੂੰ ਇੰਜ ਲੱਗਦਾ, ਕਿਉਂਕਿ ਉਹਨੇ ਆਪਣਾ ਇੱਕ ਸੰਸਾਰ ਵੱਖਰਾ ਸਿਰਜਿਆ ਹੁੰਦਾ, ਉਹਨੇ ਆਪਣਾ ਸੰਸਾਰ ਵੱਖਰਾ ਸਿਰਜ ਲਿਆ ਹੁੰਦਾ। ਉਹ ਸਮਝਦਾ ਵੀ ਬਸ ਸਭ ਕੁਝ ਆਹੀ ਹੈ, ਆ ਜਿੱਥੇ ਮੈਂ ਰੋਜ਼ ਆਉਣਾ ਹਾਂ, ਜਿੱਥੇ ਮੈਂ ਵਿਕਾਰਾਂ ਨੂੰ ਭੋਗਦਾ ਹਾਂ, ਬਸ ਆਹ ਦੁਨੀਆ ਹੈ ਮੇਰੀ। ਉਹ ਆਪਣੀ ਦੁਨੀਆ ਨੂੰ ਉੱਥੋਂ ਤੱਕ ਸੀਮਤ ਕਰ ਲੈਂਦਾ। ਬੰਦਾ ਜੋ ਮਰਜ਼ੀ ਕਹੀ ਜਾਵੇ ਵੀ ਤੂੰ ਕਿਹੜੇ ਪਾਸੇ ਚੱਲ ਪਿਆ, ਕਰਿਆ ਕਰੋ ਕਰਿਆ, ਉਹ ਉਹ ਪਰਵਾਹ ਨਹੀਂ ਕਰਦਾ, ਕਿਉਂਕਿ ਉਹ ਇਹ ਸਮਝਦਾ ਵੀ ਇਹਨਾਂ ਨੂੰ ਕੁਝ ਨਹੀਂ ਪਤਾ, ਇਹ ਤੇ ਮੈਨੂੰ ਹਟਾਈ ਜਾਂਦੇ ਆ, ਪਰ ਅਸਲੀ ਆਨੰਦ ਮੈਂ ਹੀ ਲਈ ਜਾਂਦਾ। ਪਰ ਇਸ ਮਨੁੱਖ ਨੂੰ ਉਦੋਂ ਪਤਾ ਲੱਗਦਾ ਹੈ ਜਦੋਂ ਮਨੁੱਖ ਸਾਰੀ ਜ਼ਿੰਦਗੀ ਬਤੀਤ ਕਰ ਲੈਂਦਾ ਤੇ ਅਖੀਰਲੇ ਪੜਾਵ ਤੇ ਪਹੁੰਚਦਾ, ਫਿਰ ਬੰਦੇ ਨੂੰ ਅਹਿਸਾਸ ਹੁੰਦਾ ਕਿ ਜਿਸ ਕੰਮ ਵਿੱਚ ਮੈਂ ਲੱਗਾ ਰਿਹਾ ਸੀ ਉਹ ਤੇ ਕੰਮ ਵਿਅਰਥ ਸੀ। ਫਿਰ ਇਹਨੂੰ ਚੇਤੇ ਵੀ ਆਉਂਦੇ ਵੀ ਮੈਨੂੰ ਤੇ ਲੋਕੀ ਆਵਾਜ਼ਾਂ ਵੀ ਮਾਰਦੇ ਸਨ, ਮੈਨੂੰ ਤੇ ਜਗਾਇਆ ਵੀ, ਮੈਨੂੰ ਤੇ ਸਮਝਾਇਆ ਵੀ, ਮੈਂ ਨਹੀਂ ਸਮਝਿਆ। ਉਦੋਂ ਫਿਰ ਸਭ ਕੁਝ ਇਹਦੇ ਸਾਹਮਣੇ ਘੁੰਮ ਜਾਂਦਾ ਹੈ, ਜਿੰਨਾ ਜਿਨ੍ਹਾਂ ਨੇ ਇਹਨੂੰ ਸਮਝਾਇਆ ਹੁੰਦਾ ਹੈ, ਹਟਾਉਣ ਦੀ ਕੋਸ਼ਿਸ਼ ਕੀਤੀ ਹੁੰਦੀ ਹੈ, ਪਰ ਉਦੋਂ ਵਕਤ ਇਹਦੇ ਹੱਥ ਵਿੱਚ ਨਹੀਂ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਭੁਲਿਓ ਮਨ ਮਾਇਆ ਉਰਝਾਇਓ। ਫਿਰ ਕਹਿੰਦੇ ਆ, ਜੋ ਜੋ ਕਰਮ ਕੀਓ ਲਾਲਚ ਲਗ, ਤੇ ਤੇ ਆਪ ਬੰਧਾਇਓ। ਤੂੰ ਵਿਕਾਰਾਂ ਵਿੱਚ ਪੈ ਕੇ ਆਪਣੀ ਦੁਨੀਆ ਵਿੱਚ ਮਸਤ ਹੋ ਕੇ ਜਿਹੜੇ ਕੰਮ ਕਰਦਾ ਰਿਹਾ ਨਾ ਤੂੰ, ਮਾਇਆ ਦੇ ਲਾਲਚ ਵਿੱਚ, ਵਿਕਾਰਾਂ ਦੇ ਲਾਲਚ ਵਿੱਚ, ਮਹਾਰਾਜ ਕਹਿਣ ਲੱਗੇ ਇਹਨਾਂ ਕੰਮਾਂ ਨੇ ਹੀ ਤੈਨੂੰ ਵਿਕਾਰਾਂ ਵਿੱਚ ਹੋਰ ਬੰਨ ਦਿੱਤਾ, ਤੇਰੇ ਬੰਧਨ ਮਜ਼ਬੂਤ ਕਰ ਦਿੱਤੇ। ਅਸੀਂ ਕਹਿੰਦੇ ਹਾਂ ਵੀ ਸਾਨੂੰ ਵਿਕਾਰ ਬੰਨਦੇ ਆ ਨਾ, ਵਾਕਈ ਅਸੀਂ ਵਿਕਾਰਾਂ ਦੇ ਬੰਧਨਾਂ ਵਿੱਚ ਦਿਨ ਬ ਦਿਨ ਬੱਝਦੇ ਹਾਂ। ਇਹ ਬੇੜੀਆਂ ਸਾਨੂੰ ਕੀ ਬਾਹਰੋਂ ਆ ਕੇ ਕੋਈ ਹੋਰ ਸਾਡੇ ਪੈਰਾਂ ਵਿੱਚ ਨਹੀਂ ਪਾਉਂਦਾ, ਸਾਡੇ ਹੱਥਾਂ ਵਿੱਚ ਨਹੀਂ ਪਾਉਂਦਾ। ਹੈਰਾਨੀ ਦੀ ਗੱਲ ਹੈ, ਬੰਦਾ ਆਪਣੇ ਹੱਥੀਂ ਆਪਣੇ ਆਪ ਨੂੰ ਆਪ ਬੇੜੀਆਂ ਪਾਉਂਦਾ ਤੇ ਫਿਰ ਉਹਨਾਂ ਬੇੜੀਆਂ ਚੋਂ ਛੁੱਟਣਾ ਚਾਹੁੰਦਾ। ਅਸੀਂ ਜਿਉਂ-ਜਿਉਂ ਮਾੜੇ ਕਰਮ ਕਰਦੇ ਹਾਂ, ਅਸੀਂ ਆਪਣੇ ਆਪ ਨੂੰ ਬੰਧਨਾਂ ਵਿੱਚ ਬੰਨ੍ਹਦੇ ਹਾਂ ਤਿਉਂ-ਤਿਉਂ। ਮਹਾਰਾਜ ਸੱਚੇ ਪਾਤਸ਼ਾਹ ਜੀ ਤਾਂ ਹੀ ਬਚਨ ਕਰਦੇ, ਜਿੰਨੇ ਵਿਕਾਰ ਨੇ ਨਾ, ਇਹ ਸਾਰੇ ਵਿਕਾਰ ਬੰਦਿਆਂ ਤੈਨੂੰ ਬੰਨ੍ਹਦੇ ਆ। ਆ ਬਚਨ ਮਹਾਰਾਜ ਭਗਤ ਜੀ ਕਹਿੰਦੇ ਨਾ, ਜੋ ਹਮ ਬਾਂਧੇ ਮੋਹ ਫਾਂਸ। ਅਸੀਂ ਵਿਕਾਰਾਂ ਦੇ ਮੋਹ ਵਿੱਚ, ਸੰਸਾਰ ਦੇ ਮੋਹ ਵਿੱਚ, ਪਦਾਰਥਾਂ ਦੇ ਮੋਹ ਵਿੱਚ, ਮਾਇਆ ਦੇ ਮੋਹ ਵਿੱਚ ਆਪਣੇ ਆਪ ਨੂੰ ਦਿਨ ਬ ਦਿਨ ਇਹ ਬੇੜੀਆਂ ਮਜ਼ਬੂਤ ਕਰੀ ਜਾਂਦੇ ਆ, ਸੰਗਲ ਮਜ਼ਬੂਤ ਕਰੀ ਜਾਂਦੇ ਆ। ਜਿਉਂ-ਜਿਉਂ ਬੰਦਾ ਮਾਇਆ ਵਿੱਚ ਗਲਤਾਨ ਹੁੰਦਾ ਨਾ ਜੀ, ਇਹਦੇ ਬੰਧਨ ਮਜ਼ਬੂਤ ਹੁੰਦੇ ਆ, ਛੁੱਟਣਾ ਸੰਸਾਰ ਵਿੱਚ ਔਖਾ ਹੋ ਜਾਂਦਾ ਹੈ। ਜਿਉਂ-ਜਿਉਂ ਬੰਦਾ ਇਹ ਦਲਦਲ ਹੈ ਇੱਕ ਤਰ੍ਹਾਂ ਦੀ ਨਾ, ਜਿਵੇਂ ਦਲਦਲ ਵਿੱਚ ਬੰਦਾ ਇੱਕ ਵਾਰ ਪੈਰ ਰੱਖ ਲੇ ਨਾ ਜੀ, ਉਹ ਫਿਰ ਹੇਠਾਂ ਹੀ ਜਾਂਦਾ ਹੈ। ਇਹ ਨਹੀਂ ਵੀ ਅਗਲਾ ਪੈਰ ਪੁੱਟੇਗਾ ਤੇ ਬਾਹਰ ਆ ਜਾਏਗਾ ਨਾ। ਜਿਉਂ-ਜਿਉਂ ਕੋਸ਼ਿਸ਼ ਕਰਦਾ ਨਾ ਬਾਹਰ ਨਿਕਲਣ ਦੀ, ਤਿਉਂ-ਤਿਉਂ ਹੇਠਾਂ ਹੋਈ ਜਾਂਦਾ। ਇਹ ਐਸੀ ਦਲਦਲ ਹੈ ਸੰਸਾਰ ਦੇ ਮਾਇਆ ਦੇ ਵਿਕਾਰਾਂ ਦੀ।
ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਇਸ ਕਰਕੇ ਬੰਦਿਆਂ ਤੂੰ ਇੰਨਾ ਮਾਇਆ ਵਿੱਚ, ਬੇੜੀਆਂ ਵਿੱਚ ਇੰਨਾ ਕੁ ਬੱਝ ਗਿਆ ਤੇ ਆਪਣੇ ਹੱਥੀਂ ਆਪ ਤੂੰ ਇਹ ਧਾਗਿਆਂ ਨੂੰ ਗੰਢਾਂ ਦਿੱਤੀਆਂ ਨੇ ਆਪਣੇ ਹੱਥੀਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਜੋ ਜੋ ਕਰਮ ਕੀਓ ਲਾਲਚ ਲਗ। ਹੁਣ ਲਾਲਚ ਇਕੱਲੀ ਮਾਇਆ ਦਾ ਵੀ ਹੁੰਦਾ, ਇਹ ਵੀ ਯਾਦ ਰੱਖਿਓ। ਅਸੀਂ ਜ਼ਿਆਦਾਤਰ ਲਾਲਚ ਸ਼ਬਦ ਜੋੜਦੇ ਆ ਮਾਇਆ ਨਾਲ, ਵੀ ਬੰਦੇ ਨੂੰ ਬੜਾ ਲਾਲਚੀ ਬੰਦਾ ਪੈਸੇ ਦਾ। ਇਕੱਲਾ ਪੈਸੇ ਦਾ ਲਾਲਚ ਨਹੀਂ ਹੁੰਦਾ ਬੰਦਾ, ਯਾਦ ਰੱਖਿਓ, ਲਾਲਚ ਬੜੀਆਂ ਚੀਜ਼ਾਂ ਦਾ ਹੁੰਦਾ ਜੀ। ਜਿਹੜਾ ਬੰਦਾ ਕਾਮੀ ਹੈ ਨਾ ਵਾਸ਼ਨਾ ਦਾ, ਉਹਨੂੰ ਵਾਸ਼ਨਾ ਦਾ ਲਾਲਚ ਹੈ। ਜਿਵੇਂ ਮਾਇਆ ਧਾਰੀ ਬੰਦੇ ਨੂੰ ਹੁੰਦਾ ਨੇ, ਮੈਂ ਆ ਵੀ ਇਕੱਠੀ ਕਰਨਾ, ਆ ਵੀ ਇੰਨਾ ਮੇਰੇ ਕੋਲ ਹੋ ਜੇ, ਉਹ ਇਕੱਠੀ ਮਾਇਆ ਕਰੀ ਜਾਂਦਾ। ਉਸੇ ਤਰ੍ਹਾਂ ਵਾਸ਼ਨਾ ਵਿੱਚ ਖਜਤ ਬੰਦਾ ਵਾਸ਼ਨਾ ਦਾ ਲਾਲਚੀ ਹੁੰਦਾ, ਉਹ ਨਹੀਂ ਰੱਜਦਾ। ਜਿਵੇਂ ਮਾਇਆਧਾਰੀ ਬੰਦਾ ਨਹੀਂ ਰੱਜਦਾ, ਵਾਸ਼ਨਾ ਵਿੱਚ ਖਜਤ ਬੰਦਾ ਨਹੀਂ ਰੱਜਦਾ। ਇਸੇ ਤਰ੍ਹਾਂ ਨਿੰਦਾ ਨਿੰਦਾ ਦਾ ਵੀ ਲਾਲਚ ਹੈ, ਈਰਖਾ ਦਾ ਵੀ ਆਪਣਾ ਲਾਲਚ ਹੈ। ਈਰਖਾ ਕਰਨ ਵਾਲਾ ਬੰਦਾ ਕਿਹੜਾ ਰੱਜਦਾ? ਉਹਨੂੰ ਲਾਲਚ ਹੈ, ਉਹਦਾ ਲਾਲਚ ਵੀ ਦਿਨ ਬ ਦਿਨ ਵੱਧਦਾ। ਉਹ ਕੋਈ ਨਾ ਕੋਈ ਬੰਦਾ ਲੱਭਦਾ ਰਹਿੰਦਾ, ਦੋ ਚਾਰ ਮਿਲਣ ਤੇ ਫਿਰ ਇਹ ਗੱਲ ਸ਼ੁਰੂ ਕਰੀਏ ਥੋੜੀ ਬਹੁਤੀ ਕਿਸੇ ਦੀ। ਨਿੰਦਾ ਦਾ ਵੀ ਹੈ ਨਾ ਆਪਣਾ ਲਾਲਚ। ਲਾਲਚ ਬੜੀਆਂ ਚੀਜ਼ਾਂ ਦਾ ਹੁੰਦਾ। ਤੇ ਲਾਲਚ ਮਹਾਰਾਜ ਕਹਿੰਦੇ, ਜੋ ਜੋ ਕਰਮ ਕੀਓ ਲਾਲਚ ਲਗ, ਤੇਹ ਤੇ ਆਪ ਬੰਧਾਇਓ। ਉਹਨਾਂ ਕਰਮਾਂ ਵਿੱਚ ਆਪ ਹੀ ਤੂੰ ਆਪਣੇ ਆਪ ਨੂੰ ਬੰਨੀ ਗਿਆ, ਮਜ਼ਬੂਤ ਕਰੀ ਗਿਆ। ਹੁਣ ਬੰਧਨਾਂ ਚੋਂ ਜਿਹੜੀਆਂ ਬੇੜੀਆਂ ਮਜ਼ਬੂਤ ਹੋ ਜਾਣ, ਉਹਨਾਂ ਨੂੰ ਫਿਰ ਤੋੜਨਾ ਤੇ ਔਖਾ ਹੁੰਦਾ ਹੀ ਹੈ ਨਾ। ਫਿਰ ਬੰਦਾ ਕਹਿੰਦਾ ਕਿਵੇਂ ਨਿਕਲਣਾ, ਕਿਵੇਂ ਇਹਨਾਂ ਬੰਧਨਾਂ ਚੋਂ ਮੁਕਤ ਹੋਵਾਂ। ਸਤਿਗੁਰੂ ਜੀ ਕਹਿੰਦੇ ਆ, ਭੁਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਓ ਲਾਲਚ ਲਗ, ਤੇਹ ਤੇਹ ਆਪ ਬੰਧਾਇਓ ਰਹਾਉ। ਫਿਰ ਕਹਿੰਦਾ, ਸਮਝ ਨਾ ਪਰੀ ਬਿਖੈ ਰਸ ਰਚਿਓ, ਜਸ ਹਰ ਕੋ ਬਿਸਰਾਇਓ। ਤੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਤੂੰ ਨਹੀਂ ਸਮਝਿਆ। ਸਮਝ ਨਾ ਪਰੀ, ਕਿਉਂ ਨਹੀਂ ਸਮਝ ਪਈ ਇਹਨੂੰ ਇੱਕ ਵੀ? ਕਿਉਂਕਿ ਬਿਖੈ ਰਸ ਰਚਿਓ, ਇਹ ਉਸ ਮਾਇਆ ਦੇ ਵਿਕਾਰਾਂ ਦੇ ਰਸ ਵਿੱਚ ਰਚ ਗਿਆ ਸੀ। ਹੈ ਉਹ ਜ਼ਹਿਰ ਸੀ, ਪਰ ਇਹਨੂੰ ਇੰਜ ਲੱਗਦਾ ਸੀ ਨਹੀਂ ਆ ਤੇ ਮਿੱਠੇ ਬੜਾ। ਕਿਉਂਕਿ ਮਹਾਰਾਜ ਕਹਿੰਦੇ, ਬਿਖ ਫਲ ਮੀਠ ਲਗੇ ਮਨ ਬਉਰੇ, ਚਾਰ ਵਿਚਾਰ ਨਾ ਜਾਣਿਆ। ਜਿਹੜੇ ਜ਼ਹਿਰ ਭਰੇ ਫਲ ਸਨ ਤੈਨੂੰ ਮਿੱਠੇ ਲੱਗਦੇ ਰਹੇ, ਤੈਨੂੰ ਸਮਝ ਨਹੀਂ ਆਈ, ਤੂੰ ਚੰਗੀ ਵਿਚਾਰ ਨਹੀਂ ਮਨ ਵਿੱਚ ਵਸਾਈ। ਉਦੋਂ ਉਦੋਂ ਤੈਨੂੰ ਲੋਕੀ ਸਮਝਾਉਂਦੇ ਸਨ ਤੇ ਤੂੰ ਗਾਲਾਂ ਕੱਢਦਾ ਸੀ।
ਤੂੰ ਉਹਨਾਂ ਦੀ ਗੱਲ ਨੂੰ ਅਣਗੌਲਿਆਂ ਕਰ ਦਿੰਦਾ ਸੀ। ਮਹਾਰਾਜ ਕਹਿਣ ਲੱਗੇ, ਸਮਝ ਨਾ ਪਰੀ ਬਿਖੈ ਰਸ ਰਚਿਓ, ਜਸ ਹਰ ਕੋ ਵਿਸਰਾਇਓ। ਜਿਹੜਾ ਅਸਲੀ ਰਸ ਮਿਲਣਾ ਸੀ ਪਰਮਾਤਮਾ ਦਾ ਜਸ ਗਾ ਕੇ, ਉਹ ਤੇ ਆਪਾਂ ਗਾਇਆ ਹੀ ਨਹੀਂ। ਨਾਮ ਤੇ ਜਪੇ ਨਹੀਂ ਆਪਾਂ ਕਦੇ, ਬੰਦਗੀ ਤੇ ਕੀਤੀ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਜੀ ਅੱਜ ਸਾਨੂੰ ਇਹ ਸਮਝਾ ਰਿਹਾ, ਭਾਈ ਸੰਗ ਸੁਆਮੀ ਸੋ ਜਾਣਿਓ ਨਾਹਨ, ਬਨ ਖੋਜਨ ਕੋ ਧਾਇਓ। ਪਹਿਲੀ ਗੱਲ ਤੇ ਤੂੰ ਵਿਸ਼ੇ ਵਿਸ਼ੇ ਵਿਕਾਰਾਂ ਵਿੱਚ ਰਚਿਆ ਰਿਹਾ, ਮਾਇਆ ਵਿੱਚ ਫਸਿਆ ਰਿਹਾ। ਜਿਹੜਾ ਪ੍ਰਮਾਤਮਾ ਤੇਰੇ ਨਾਲ ਸੀ ਨਾ, ਤੇਰੇ ਅੰਗ ਸੰਗ ਸੀ, ਤੂੰ ਉਹਨੂੰ ਜਾਣ ਨਹੀਂ ਸਕਿਆ। ਚੱਲ ਜੇ ਕਿਤੇ ਖਿਆਲ ਵੀ ਆਇਆ, ਕਿਤੇ ਭੁੱਲ ਭੁਲੇਖੇ ਰੱਬ ਨੂੰ ਮਿਲਣ ਦਾ, ਤੇ ਫਿਰ ਕੀ ਕਰ ਬੈਠਾ ਬੰਦਾ? ਤਾਂ ਵੀ ਆਪਣੇ ਅੰਦਰ ਨਹੀਂ ਲੱਭਿਆ ਰੱਬ ਨੂੰ ਇਹਨੇ ਨਾ। ਅੰਦਰੋਂ ਕਿੱਥੋਂ ਲੱਭਦਾ? ਅੰਦਰ ਤੇ ਹਨੇਰੇ ਬੜਾ ਸੀ, ਅੰਦਰ ਤੇ ਅਗਿਆਨਤਾ ਇੰਨੀ ਸੀ, ਅੰਦਰ ਕਿੱਥੇ ਦਿਸਦਾ ਸੀ ਰੱਬ? ਫਿਰ ਕੀ ਕਰਦਾ ਮਹਾਰਾਜ ਕਹਿਣ ਲੱਗੇ, ਫਿਰ ਬਾਹਰੋਂ ਰੱਬ ਨੂੰ ਲੱਭਣਾ ਚਾਹੁੰਦਾ ਹੈ, ਫਿਰ ਪਹਾੜਾਂ ਵੱਲ ਤੁਰਦਾ, ਜੰਗਲਾਂ ਵੱਲ ਤੁਰਦਾ। ਉੱਥੋਂ ਰੱਬ ਕਿੱਥੋਂ ਮਿਲਣਾ ਸੀ? ਉਜਾੜ ਚੋਂ। ਸੰਗ ਸੁਆਮੀ ਸੋ ਜਾਣਿਓ ਨਾਹਨ, ਬਨ ਖੋਜਨ ਕੋ ਧਾਇਓ। ਧਾਇਓ ਦਾ ਅਰਥ ਹੁੰਦਾ ਦੌੜਨਾ, ਭੱਜਣਾ, ਨਸ ਪੈਣਾ। ਫਿਰ ਰੱਬ ਨੂੰ ਆਪਣੇ ਅੰਦਰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ, ਯਤਨ ਨਹੀਂ ਕੀਤਾ, ਫਿਰ ਵੀ ਰੱਬ ਨੂੰ ਬਾਹਰੋਂ ਲੱਭਣ ਦਾ ਯਤਨ ਕਰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪਹਿਲਾਂ ਮਾਇਆ ਵਿੱਚ ਗਲਤਾਨ ਰਿਹਾ, ਵਿਕਾਰ ਭੋਗਦਾ ਰਿਹਾ, ਤੇ ਜੇ ਕਿਤੇ ਚਲੋ ਭੁੱਲ ਭੁਲੇਖੇ ਸਮਝ ਆਈ ਥੋੜੀ ਬਹੁਤੀ, ਸੋਚਿਆ ਵੀ ਨਹੀਂ ਯਾਰ ਰੱਬ ਨੂੰ ਮਿਲਣਾ, ਤੇ ਤਾਂ ਵੀ ਫਿਰ ਵੀ ਉਲਟਾ ਕੰਮ ਕਰ ਬੈਠਾ। ਫਿਰ ਵੀ ਆਪਣੇ ਅੰਦਰ ਝਾਤ ਮਾਰਨੀ ਸੀ, ਪਰ ਫਿਰ ਵੀ ਅੰਦਰ ਨਹੀਂ ਝਾਤ ਮਾਰੀ, ਫਿਰ ਵੀ ਬਾਹਰ ਨੂੰ ਦੌੜ ਪਿਆ। ਫਿਰ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਇਹ ਬਚਨ ਕਰਦੇ ਆ। ਹਜ਼ੂਰ ਨੇ ਫਰਮਾਇਆ, ਕਹਿ ਦਿੱਤਾ, ਰਤਨ ਰਾਮ ਘਟ ਹੀ ਕੇ ਭੀਤਰ, ਤਾਕੋ ਗਿਆਨ ਨਾ ਪਾਇਓ। ਜਿਹੜਾ ਪਰਮਾਤਮਾ ਦਾ ਕੀਮਤੀ ਨਾਮ ਦਾ ਰਤਨ ਸੀ ਨਾ, ਉਹ ਤੇ ਤੇਰੇ ਅੰਦਰ ਸੀ। ਉਹ ਕੀਮਤੀ ਰਤਨ ਤੇਰੇ ਅੰਦਰ ਸੀ। ਰਤਨ ਰਾਮ ਘਟ ਹੀ ਕੇ ਭੀਤਰ, ਤਾਕੋ ਗਿਆਨ ਨਾ ਪਾਇਓ। ਪਰ ਇਹ ਸਮਝ ਨਹੀਂ ਸੀ ਨਾ, ਇਹ ਗਿਆਨ ਨਹੀਂ ਸੀ ਇਹ ਕਿ ਉਹ ਪਰਮਾਤਮਾ ਮੇਰੇ ਅੰਦਰ ਹੈ। ਇਹ ਚੀਜ਼ਾਂ ਦੀ ਸਮਝ ਉਦੋਂ ਆਉਂਦੀ ਹੈ ਬੰਦੇ ਨੂੰ ਜਦੋਂ ਬੰਦਾ ਨਾਮ ਜਪਣ ਵਾਲਿਆਂ ਦੀ ਸੰਗਤ ਕਰਦਾ ਹੈ।
ਜਦੋਂ ਗੁਰਮੁਖਾਂ ਦੀ ਸੰਗਤ ਵਿੱਚ ਬੈਠੇਗਾ। ਜੇ ਰੱਬ ਨੂੰ ਪਾਉਣਾ ਤੇ ਉਹਨਾਂ ਦੇ ਕੋਲ ਬੈਠਣਾ ਚਾਹੀਦਾ ਜਿਹੜੇ ਰੱਬ ਨੂੰ ਪਾ ਚੁੱਕੇ ਆ। ਉਹ ਤੁਹਾਨੂੰ ਦੱਸਣਗੇ ਰੱਬ ਕਿਵੇਂ ਮਿਲਣਾ, ਰੱਬ ਦੀ ਪ੍ਰਾਪਤੀ ਹੋਵੇਗੀ ਸਾਨੂੰ ਕਿਵੇਂ। ਸਾਧ ਸੰਗਤ ਹੈ ਤੇ ਸਭ ਕੁਝ ਅੰਦਰ ਹੀ ਸਾਡੇ ਨਾ। ਪਰ ਇਹ ਵੀ ਗੱਲ ਹੈ, ਚਲੋ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਾਰਾਜ ਦੁਨੀਆ ਤੇ ਨਹੀਂ ਆਇਆ ਨਾ, ਉਸ ਤੋਂ ਪਹਿਲਾਂ ਜ਼ਿਆਦਾਤਰ ਤੇ ਆਹੀ ਚੱਲਦਾ ਰਿਹਾ ਨਾ ਵੀ ਜੋਗ ਮਤ ਦਾ ਬੋਲ ਬਾਲਾ ਬਹੁਤ ਸੀ ਨਾ। ਸਤਯੁਗ, ਤ੍ਰੇਤਾ, ਦੁਆਪਰ, ਉਦੋਂ ਲੋਕੀ ਤਪ ਬਹੁਤ ਕਰਦੇ ਸਨ ਜੰਗਲਾਂ ਵਿੱਚ, ਪਹਾੜਾਂ ਵਿੱਚ ਬਹਿ ਕੇ। ਉਦੋਂ ਇਹ ਸੀ ਵੀ ਜੇ ਰੱਬ ਨੂੰ ਮਿਲਣਾ ਤੇ ਘਰ ਛੱਡੋ, ਜ਼ਿਆਦਾ ਤੇ ਆਹੀ ਸੀ ਨਾ ਕੰਮ ਚੱਲਦਾ ਵੀ ਘਰ ਛੱਡਣਾ ਪੈਣਾ, ਪਰਿਵਾਰ ਛੱਡਣਾ ਪੈਣਾ, ਸੰਸਾਰ ਤਿਆਗਣਾ ਪੈਣਾ ਜੇ ਰੱਬ ਨੂੰ ਮਿਲਣਾ। ਪਰ ਧੰਨ ਗੁਰੂ ਨਾਨਕ ਜੀ ਆਏ, ਚਲੋ ਜਿਨ੍ਹਾਂ ਨੇ ਉਹ ਮਾਰਗ ਦੱਸਿਆ ਉਸ ਮਾਰਗ ਤੇ ਤੁਰੇ। ਪਰ ਜਦੋਂ ਗੁਰੂ ਨਾਨਕ ਜੀ ਆਏ, ਜਦੋਂ ਖੁਦ ਰੱਬ ਦੁਨੀਆ ਤੇ ਆਇਆ, ਰੱਬ ਨੇ ਆਖਿਆ ਵੀ ਤੁਸੀਂ ਤੇ ਗਲਤ ਪੈਟਰਨ ਤੇ ਚੱਲੀ ਜਾਂਦੇ ਹੋ, ਸੌਖਾ ਤਰੀਕਾ ਛੱਡ ਕੇ ਔਖੇ ਤਰੀਕੇ ਨੂੰ ਅਪਣਾਈ ਜਾਂਦੇ ਹੋ। ਮੈਂ ਜੰਗਲਾਂ ਵਿੱਚ ਨਹੀਂ ਬੈਠਾ, ਮੈਂ ਪਹਾੜਾਂ ਵਿੱਚ ਨਹੀਂ ਬੈਠਾ, ਮੈਂ ਤੁਹਾਡੇ ਅੰਦਰ ਹੀ ਬੈਠਾ ਹੋਇਆ। ਤੁਸੀਂ ਜੰਗਲ ਵਿੱਚੋਂ ਮੈਨੂੰ ਲੱਭਦੇ ਹੋ, ਆਪਣੇ ਅੰਦਰੋਂ ਲੱਭੋ ਮੈਨੂੰ। ਗੁਰੂ ਨਾਨਕ ਜੀ ਨੇ ਜਦੋਂ ਮਹਾਰਾਜ ਪ੍ਰਗਟ ਹੋਏ, ਆਹੀ ਤੇ ਗੱਲ ਕਹੀ ਸਤਿਗੁਰਾਂ ਨੇ। ਸਤਿਗੁਰ ਜੀ ਕਹਿਣ ਲੱਗੇ, ਤੁਹਾਡੇ ਅੰਦਰ ਹੀ ਆ ਮੈਂ, ਮੈਂ ਕਿਤੇ ਨਹੀਂ ਗਿਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਸਾਰੀਆਂ ਪਰੇਸ਼ਾਨੀਆਂ ਉੱਡ ਜਾਣਗੀਆਂ, ਪਰ ਅੰਦਰ ਤੇ ਲੱਭਣਾ ਪੈਣਾ, ਖੋਜ ਅੰਦਰੋਂ ਕਰਨੀ ਪੈਣੀ। ਪਰ ਅੰਦਰੋਂ ਖੋਜ ਨਹੀਂ ਨਾ ਹੋ ਰਹੀ। ਕਿਉਂ ਨਹੀਂ ਹੋ ਰਹੀ? ਕਿਉਂਕਿ ਅੰਦਰ ਵਿਕਾਰ ਬਹੁਤ ਨੇ। ਅੰਦਰ ਵਿਕਾਰਾਂ ਦਾ ਇੰਨਾ ਕੁ ਮੋਹ ਜਾਲ ਪਿਆ ਹੋਇਆ ਹੈ, ਵਿਕਾਰਾਂ ਦੀ ਇੰਨੀ ਕੁ ਮੈਲ ਭਰੀ ਪਈ ਹੈ, ਇੰਨਾ ਕੁ ਹਨੇਰਾ ਅੰਦਰ ਦਿਸਦਾ ਕੱਖ ਨਹੀਂ ਨਾ, ਅੰਦਰ ਨਜ਼ਰ ਕੁਝ ਨਹੀਂ ਆਉਂਦਾ। ਚੀਜ਼ ਅੰਦਰ ਹੀ ਹੁੰਦੀ ਹੈ, ਪਰ ਲੱਭਦੀ ਉਦੋਂ ਜਦੋਂ ਅੰਦਰ ਚਾਨਣ ਹੋਏਗਾ। ਉਹ ਚਾਨਣ ਗੁਰੂ ਜੀ ਨੇ ਆ ਕੇ ਕੀਤਾ। ਉਹ ਚਾਨਣ, ਉਹ ਪ੍ਰਕਾਸ਼, ਉਸ ਪ੍ਰਕਾਸ਼ ਨਾਲ ਸੂਰਜ ਕਰ ਸਕਦਾ ਸੀ, ਉਹ ਪ੍ਰਕਾਸ਼ ਨਾਲ ਕੋਈ ਦੀਵਾ ਕਰ ਸਕਦਾ ਸੀ, ਉਹ ਪ੍ਰਕਾਸ਼ ਨਾਲ ਚੰਦਰਮਾ ਕਰ ਸਕਦਾ ਸੀ। ਇੱਕ ਚੰਦਰਮਾ ਇੱਕ ਸੂਰਜ ਛੱਡੋ, ਹਜ਼ਾਰ ਚੰਦਰਮਾ ਸੂਰਜ ਚੜ੍ਹ ਜਾਂਦੇ, ਅੰਦਰ ਚਾਨਣ ਤਾਂ ਵੀ ਨਹੀਂ ਸੀ ਹੋਣਾ, ਕਿਉਂਕਿ ਅੰਦਰ ਚਾਨਣ ਕੇਵਲ ਤੇ ਕੇਵਲ ਗੁਰੂ ਨੇ ਕਰਨਾ ਸੀ, ਗੁਰੂ ਦੇ ਗਿਆਨ ਨੇ ਕਰਨਾ ਸੀ। ਜੇ ਅਸੀਂ ਕਹਿੰਦੇ ਨੇ ਗੁਰੂ ਬਿਨ ਘੋਰ ਅੰਧਾਰ, ਉਹ ਗੁਰੂ ਬਿਨ ਘੋਰ ਅੰਧਾਰਾ ਬਾਹਰ ਦਾ ਹਨੇਰਾ ਨਹੀਂ ਸੀ, ਉਹ ਅੰਦਰ ਦਾ ਹਨੇਰਾ ਸੀ। ਬਾਹਰ ਦਾ ਹਨੇਰਾ ਤੇ ਸੂਰਜ ਚੜ੍ਹਨਾ, ਖਤਮ ਹੋ ਜਾਣਾ। ਬਾਹਰ ਦਾ ਹਨੇਰਾ ਤੇ ਰਾਤ ਆਉਂਦੀ ਹਨੇਰਾ ਹੁੰਦਾ ਹੈ, ਦਿਨ ਆਉਂਦਾ ਹੈ, ਹਨੇਰਾ ਖਤਮ ਹੋ ਜਾਂਦਾ ਹੈ। ਉਹ ਤੇ ਰੂਟੀਨ ਬਣੀ ਹੋਈ ਇੱਕ ਕੁਦਰਤ ਦੀ। ਜਿਹੜਾ ਅੰਦਰ ਦਾ ਹਨੇਰਾ ਹੈ, ਇਹ ਦਿਨੇ ਵੀ ਹੈ, ਇਹ ਹਮੇਸ਼ਾ ਹੀ ਹੈ, ਇਹ ਸਗੋਂ ਦਿਨ ਬ ਦਿਨ ਗੂੜਾ ਹੁੰਦਾ ਜਾਂਦਾ ਹੈ। ਮਹਾਰਾਜ ਨੇ ਆਖਿਆ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਗੁਰੂ ਤੋਂ ਬਗੈਰ ਹਨੇਰਾ ਨਹੀਂ ਅੰਦਰੋਂ ਮਿਟਣਾ, ਹਨੇਰਾ ਨਹੀਂ ਮਿਟਣਾ ਤੇ ਰੱਬ ਨਹੀਂ ਦਿਸਣਾ। ਮਹਾਰਾਜ ਨੇ ਆਖਿਆ ਨਾ, ਜੇ ਸੋ ਚੰਦਾ ਉਗਵਹਿ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸਭ ਕੁਝ ਹੋ ਜਾਏਗਾ, ਚਾਨਣ ਕਰਨ ਵਾਲੇ ਕੁਦਰਤ ਦੇ ਬਣਾਏ ਹੋਏ ਸਭ ਪ੍ਰਕਾਸ਼ਮਾਨ ਹੋਣਗੇ, ਪਰ ਅੰਦਰ ਦਾ ਹਨੇਰਾ ਉਦਣ ਮਿਟਣਾ ਜਿੱਦਣ ਗੁਰੂ ਦਾ ਗਿਆਨ ਪ੍ਰਾਪਤ ਹੋਣਾ। ਮਹਾਰਾਜ ਕਹਿੰਦੇ ਆ, ਰਤਨ ਰਾਮ ਘਟ ਹੀ ਕੇ ਭੀਤਰ ਤਾਕੋ ਗਿਆਨ ਨਾ ਪਾਇਓ। ਹੈ ਅੰਦਰ ਹੀ ਸੀ ਉਹ, ਪਰ ਗਿਆਨ ਨਹੀਂ ਸੀ ਬੰਦੇ ਕੋਲ, ਸਮਝ ਨਹੀਂ ਸੀ ਬੰਦੇ ਕੋਲ। ਪਰ ਜਿਸ ਦਿਨ ਬੰਦੇ ਨੂੰ ਸਮਝ ਆ ਗਈ, ਰੱਬ ਨੇ ਪਰ ਉਹਨੂੰ ਉਹਦੇ ਅੰਦਰ ਹੀ ਰੱਬ ਦਿਖਾ ਦਿੱਤਾ, ਤੇ ਫਿਰ ਬੰਦਾ ਮੱਥੇ ਤੇ ਹੱਥ ਮਾਰ ਕੇ ਰੋਂਦਾ ਹੈ, ਸਾਰੀ ਜ਼ਿੰਦਗੀ ਬਾਹਰੋਂ ਲੱਭਦਾ ਰਿਹਾ, ਰੱਬ ਤੇ ਅੰਦਰ ਹੀ ਸੀ ਮੇਰੇ। ਫਿਰ ਰੋਂਦਾ ਹੈ। ਸਤਿਗੁਰੂ ਜੀ ਕਹਿੰਦੇ ਆ, ਰਤਨ ਰਾਮ ਘਟ ਹੀ ਕੇ ਭੀਤਰ ਤਾਕੋ ਗਿਆਨ ਨਾ ਪਾਇਓ, ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਕਹਿ ਦਿੱਤਾ, ਉਸ ਭਗਵੰਤ, ਭਗਵੰਤ ਪਰਮਾਤਮਾ, ਉਸ ਭਗਵੰਤ ਉਸ ਪਰਮਾਤਮਾ ਦੇ ਭਜਨ ਤੋਂ ਬਿਨਾ ਜਿਨ੍ਹਾਂ ਨੇ ਭਜਨ ਨਹੀਂ ਕੀਤਾ। ਹੁਣ ਭਜਨ ਵਿੱਚ, ਹੁਣ ਭਜਨ ਦਾ ਅਰਥ ਇੱਥੇ ਇਹ ਨਹੀਂ ਹੈ ਵੀ ਜਿਹੜੇ ਹਿੰਦੂ ਵੀਰ ਸਾਡੇ ਭਜਨ ਗਾਉਂਦੇ ਆ ਵੀ ਅਸੀਂ ਤੇ ਭੇਟਾ ਗਾਈ ਨਹੀਂ ਕਦੇ, ਇਹ ਉਹ ਭਜਨ ਨਹੀਂ ਹੈ। ਇਹ ਭਜਨ ਪਰਮਾਤਮਾ ਦੇ ਨਾਮ ਦਾ ਭਜਨ ਹੈ, ਜਿਹਨੂੰ ਜਿਵੇਂ ਅਸੀਂ ਵਾਹਿਗੁਰੂ ਵਾਹਿਗੁਰੂ ਜਪਦੇ, ਇਹ ਭਜਨ ਹੈ। ਅਸੀਂ ਗੁਰਬਾਣੀ ਦਾ ਕੀਰਤਨ ਕਰਦੇ ਹਾਂ, ਇਹ ਭਜਨ ਹੈ। ਤੁਸੀਂ ਬਾਣੀ ਪੜ੍ਹਦੇ ਹੋ, ਇਹ ਭਜਨ ਹੈ। ਤੁਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਹੋ, ਇਹ ਵੀ ਭਜਨ ਹੈ। ਪਰਮਾਤਮਾ ਦੇ ਨਾਮ ਨੂੰ ਭਜਨਾ ਹੀ, ਜਿਹਨੂੰ ਮਹਾਰਾਜ ਕਹਿੰਦੇ ਆ, ਭਜ ਮਨ ਮੇਰੇ ਏਕੋ ਨਾਮ, ਜੀ ਤੇਰੇ ਕੈ ਆਵੇ ਕੰਮ। ਪਰਮਾਤਮਾ ਦੇ ਨਾਮ ਦਾ ਭਜਨ ਕਰ।
ਉਹਨੂੰ ਬਾਰ-ਬਾਰ ਮਨ ਵਿੱਚ ਆਰਾਧ, ਜਨ ਨਾਨਕ ਭਗਵੰਤ ਭਜਨ ਬਿਨ, ਪਰਮਾਤਮਾ ਦੇ ਨਾਮ ਨੂੰ ਜਪਣ ਤੋਂ ਬਗੈਰ ਬਿਰਥਾ ਜਨਮ ਗਵਾਇਓ। ਬੰਦਿਆ, ਤੂੰ ਆਪਣਾ ਜਨਮ ਬਿਰਥਾ ਗਵਾ ਦਿੱਤਾ ਹੈ। ਸਤਿਗੁਰ ਨੇ ਕਲੀਅਰ ਕਰ ਦਿੱਤਾ, ਜਿਨ੍ਹਾਂ ਨੇ ਨਾਮ ਨਹੀਂ ਜਪਿਆ, ਸਮਝ ਲਓ ਜੀਵਨ ਉਹਨਾਂ ਦਾ ਬਿਰਥਾ ਹੈ। ਬਾਕੀ ਸਭ ਕੁਝ ਕੀਤਾ ਹੈ, ਉਹ ਕੋਈ ਅਰਥ ਨਹੀਂ ਰੱਖਦਾ, ਉਹ ਕੋਈ ਮਾਇਨੇ ਨਹੀਂ ਰੱਖਦਾ। ਜਿੰਨਾ ਜੇ ਨਾਮ ਨਹੀਂ, ਤੁਹਾਡੀ ਜ਼ਿੰਦਗੀ, ਸਾਡੇ ਜੀਵਨ ਵਿੱਚ ਪਰਮਾਤਮਾ ਦੀ ਬੰਦਗੀ ਨਹੀਂ, ਸਮਝ ਲਓ ਸਾਡਾ ਜੀਵਨ ਬਿਰਥਾ ਜਾ ਰਿਹਾ ਹੈ। ਅਸੀਂ ਕੁਝ ਨਹੀਂ ਖੱਟਿਆ ਦੁਨੀਆ ਤੇ ਆ ਕੇ। ਇਸ ਕਰਕੇ ਸਾਧ ਸੰਗਤ ਜੀ, ਜੀਵਨ ਬਿਰਥਾ ਨਹੀਂ ਜਾਣਾ ਚਾਹੀਦਾ। ਜੀਵਨ ਵਿੱਚ ਕੁਝ ਨਾ ਕੁਝ ਖੱਟ ਕੇ ਜਾਣਾ ਚਾਹੀਦਾ। ਇਹ ਜੀਵਨ ਬੜਾ ਅਮੋਲਕ ਸੀ। ਮਹਾਰਾਜ ਨੇ ਆਖਿਆ ਸੀ, ਦੁਰਲੱਭ ਦੇਹ ਪਾਈ ਵਡ ਭਾਗੀ, ਨਾਮ ਨਾ ਜਪਹੀ ਤੇ ਆਤਮ ਘਾਤੀ ਮਰ ਨਾ ਜਾਹੀ। ਜਿਨਾ ਬਿਸਰਤ ਨਾਮ, ਨਾਮ ਬਿਹੂਨ ਜੀਵਨ ਕੌਣ ਕਾ। ਨਾਮ ਤੋਂ ਬਿਹੂਣਾ ਜੀਵਨ ਕਿਸ ਕੰਮ ਦਾ ਹੈ? ਕਿਸੇ ਕੰਮ ਦਾ ਨਹੀਂ। ਜਿਹੜਾ ਹੈ ਹੀ ਸਭ ਤੋਂ ਵੱਡਾ ਕਾਰਜ ਸੀ ਸਾਡਾ ਦੁਨੀਆ ਤੇ ਆਉਣ ਦਾ ਨਾ, ਨਾਮ ਜਪਣਾ, ਬੰਦਗੀ ਕਰਨਾ। ਜਦੋਂ ਹੀ ਨਹੀਂ ਆਪਾਂ ਕੀਤਾ, ਫਿਰ ਜ਼ਿੰਦਗੀ 'ਚ ਜੋ ਮਰਜ਼ੀ ਕਰੀ ਚੱਲੋ, ਉਹ ਕਿਸੇ ਕੰਮ ਨਹੀਂ ਹੈ। ਹਾਂ, ਜੇ ਪਰਮਾਤਮਾ ਦਾ ਨਾਮ ਹੁੰਦਾ, ਫਿਰ ਬਾਕੀ ਸਾਰੇ ਕੰਮ ਆਪਣੇ ਆਪ ਨਾਲ ਮੁਬਾਰਕ ਹੋਣੇ ਸਨ। ਜੇ ਭਜਨ ਹੁੰਦਾ ਨਾ ਨਾਲ, ਫਿਰ ਜਿੰਨੇ ਵੀ ਤੂੰ ਕੰਮ ਕਰਨੇ ਸੀ ਦੁਨੀਆ ਦੇ, ਉਹ ਮੁਬਾਰਕ ਸਨ, ਉਹ ਲੇਖੇ ਵਿੱਚ ਲੱਗ ਜਾਣੇ ਸੀ। ਪਰ ਹੁਣ ਜਦੋਂ ਜਿਹੜਾ ਕੰਮ ਰੱਬ ਨੇ ਦਿੱਤਾ ਸੀ, ਜਦੋਂ ਉਹੀ ਨਹੀਂ ਕੀਤਾ, ਬਾਕੀ ਸਭ ਕਰੀ ਜਾਂਦੇ, ਫਿਰ ਰੱਬ ਕਹਿੰਦਾ ਨਹੀਂ ਨਹੀਂ, ਉਹ ਕਿਸੇ ਕੰਮ ਦੇ ਨਹੀਂ, ਜਦੋਂ ਮੇਰਾ ਹੀ ਨਹੀਂ ਕੰਮ ਕੀਤਾ। ਤੂੰ ਤੇ ਆਪਣੇ ਕੰਮ ਹੀ ਕਰਦਾ ਹੈ, ਮੇਰਾ ਤੇ ਕੰਮ ਹੀ ਨਹੀਂ ਕੀਤਾ। ਬਾਕੀ ਸਾਰੇ ਕੰਮ ਸਾਡੇ ਆਪਣੇ ਆ। ਰੱਬ ਦਾ ਕੰਮ ਸੀ ਨਾਮ ਜਪਣਾ, ਜੋ ਉਹਨੇ ਸਾਨੂੰ ਕੰਮ ਦੇ ਕੇ ਦੁਨੀਆ ਤੇ ਭੇਜਿਆ। ਜਿਹਦੇ ਕੋਲੋਂ ਸਭ ਕੁਝ ਮੰਗਦੇ ਰਹੇ, ਜਿਹਦੇ ਅੱਗੇ ਮੱਥੇ ਰਗੜਦੇ ਰਹੇ, ਉਹਦਾ ਨਾਮ ਨਹੀਂ ਜਪਿਆ ਸੀ। ਇਸ ਕਰਕੇ ਮਹਾਰਾਜ ਕਹਿੰਦੇ ਆ, ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਇੱਥੇ ਇਸ ਸ਼ਬਦ ਦੀ ਸੰਪੂਰਨਤਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਿਰਪਾ ਕਰਨ, ਆਪ ਮਹਾਰਾਜ ਵਿੱਚ ਵਰਤਦੇ ਨੇ, ਉਹਨਾਂ ਦੀ ਕਿਰਪਾ ਵਰਤਦੀ ਹੈ, ਉਹਨਾਂ ਦੀ ਰਹਿਮਤ ਦੇ ਨਾਲ ਅਸੀਂ ਜੁੜਦੇ ਹਾਂ, ਉਹਨਾਂ ਦੀ ਬਾਣੀ ਨੂੰ ਪੜ੍ਹਦੇ ਤੇ ਵਿਚਾਰਦੇ ਹਾਂ। ਰਹਿੰਦੀ ਬਾਣੀ ਮਹਾਰਾਜ ਆਪ ਹੀ ਕਿਰਪਾ ਕਰਕੇ ਵਿਚਾਰ ਕਰਵਾ ਲੈਣ। ਆਓ ਥੋੜਾ ਜਿਹਾ ਸਮਾਂ ਭਜਨ ਨਾਲ ਜੁੜਨਾ, ਵਾਹਿਗੁਰੂ ਜੀ ਦੇ ਦਿੱਤੇ ਹੋਏ ਨਾਮ ਨੂੰ ਜਪਣਾ ਆਪਾਂ, ਜੋ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਨੂੰ ਵਾਹਿਗੁਰੂ ਜੀ ਦਾ ਨਾਮ ਬਖਸ਼ਿਆ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।